ਤੈਨੂੰ ਕਹਿੰਦੀ ਸੁਪਨਾ ਆਇਆ ਚਾਚੀ ਜੀ, ਸੱਚ ਨਹੀਂ ਹੋਇਆ। ਮੈਂ ਕਿਹਾ ਕਾਹਦਾ? ਆਂਦੀ ਪਾਪਾ ਆਏ ਆ, ਅੰਦਰ ਵੜੇ ਆ, ਮੁੜ ਕੇ ਦਿਖੇ ਨਹੀਂ। ਮੈਂ ਨਿੱਕੀ।
ਕੌਣ ਆਂਦੀ, ਛੋਟੀ?
ਬਹੁਤ ਹੀ ਮੇਰਾ ਮਨ ਇੰਨਾ, ਮੈਂ ਰੋਈ ਨਾ ਵੇਖ ਕੇ ਤੇ ਗਲ ਨਾਲ ਲਾ ਕੇ ਇਹਨੂੰ।
ਆ ਲੈਂਡ ਪਾ ਕੇ ਉਹ ਦੋ ਮੈਂ ਰੱਖਣੇ ਆ ਫੋਨ।
ਜੀ ਅੱਜ ਤੁਹਾਨੂੰ ਲਾਡੇ ਭਾ ਦਾ ਹੋਮ ਟੂਰ ਕਰਾਉਂਦੇ ਆ ਤੇ ਸਾਰੇ ਦਰਸ਼ਨ ਕਰਾਉਂਦੇ ਆ। ਉਹਨਾਂ ਦੀਆਂ ਦੋ ਗੁੱਡੀਆਂ ਗੁਨਕੀਰਤ ਤੇ ਮਨਸੀਰਤ ਆਨੂੰ ਹੋਮ ਟੂਰ ਕਰਾਉਣਗੀਆਂ, ਹਨਾ? ਚਲੋ ਆਓ ਦਿਖਾਓ ਸਾਨੂੰ, ਅੱਜ ਸਾਰਾ ਦਿਖਾਈਏ ਕਿਹੜਾ ਟਰੈਕਟਰ ਭਾ ਦਾ ਆ। ਆਪਣਾ ਭਾ ਦਾ ਘਰ, ਖੇਤ। ਭਾ ਤੂੰ ਨਹੀਂ ਹੈਗਾ ਹੁਣ, ਸਾਰੇ ਬਾਕੀ ਇੱਥੇ ਆ। ਤੇਰੀ ਵਾਰੀ ਬੜੀ ਯਾਦ ਆਉਂਦੀ ਯਾਰ।
ਅੱਜ ਤੇ ਘਰੇ ਪਰੋਣੇ ਆਏ ਆ।
ਟਰੈਕਟਰ ਆ ਆ ਟਰੈਕਟਰ ਹੈ।
ਆ ਇੱਥੇ ਖਲੋਤਾ ਹੁੰਦਾ ਸੀ
ਇਹ ਸਾਡਾ ਨਹੀਂ ਆ, ਆਪਣਾ ਨਹੀਂ ਆ।
ਸਾਡਾ ਇਹ
ਸਾਡਾ ਵੀਰ,
ਨਹੀਂ ਨਹੀਂ, ਆਪਣਾ ਨਹੀਂ।
ਧੋਖੇ ਨਾਲ ਮਾਰ ਦਿੱਤਾ ਪਾਪੀਆਂ ਨੇ।
ਇੱਥੇ ਆਪਾਂ
ਇੱਥੇ ਸਾਡਾ ਖਲੋਤਾ ਹੁੰਦਾ ਸ਼ੇਰ ਸਾਡਾ, ਉਹਨੇ ਬਾਹਰ ਹੀ ਆ ਕੇ ਖਲੋ ਜਾਣਾ ਕਿ ਆ ਗਏ ਵੀਰ ਹੋਣੀ, ਹਨਾ?
ਆ ਹੁਣ ਉੱਥੋਂ ਲਾ ਕੇ ਇੱਥੇ ਲਾਈ ਆ, ਉੱਥੋਂ ਇੱਥੇ ਲਾਈ ਆ।
ਡੈਡੀ ਤੁਹਾਡਾ ਵੇਟ ਕਰਦਾ ਹੁੰਦਾ ਸੀ ਨਾ, ਬਾਹਰ ਖਲੋਤਾ ਸੀ।
ਹੂੰ ਹੂੰ ਉਹ ਸਿੱਧਾ ਹੁਣ ਉੱਧਰ, ਅਹ ਫਿਰ ਉੱਥੋਂ ਨਾ ਅਹ ਮਿੱਟੀ ਲਵਾਉਣ ਡਿਆ ਤੇ ਫਿਰ ਬਾਅਦ ਚੋਂ ਹੁਣ ਅਹ ਗੁੜ ਧਰਿਆ ਕਰਨਾ।
ਆਹ ਰਾਹ ਰੂਲੀ ਹਨਾ ਕੀਤਾ, ਠੀਕ ਆ ਪਰਾ।
ਉਹ ਸਾਡੀ ਬਰੂਨੋ ਜਿਹੜੀ ਧੋ ਧੋ ਕੇ ਮੈਂ ਲਈ ਲਈ ਆ।
ਵਾਹ ਵਾਹ ਵਾਹ, ਉਹ ਬਰੂਨੋ ਜੀ। ਚਲੋ ਵੀ ਇਹਦਾ ਵੀ ਤੁਹਾਨੂੰ ਮਿਲਾਉਂਦੇ ਆ।
ਜੀ ਕੁੱਤੇ ਨੇ ਤੈਨੂੰ ਵੇਖ ਲਿਆ
ਮੈਂ ਇਹਨਾਂ ਗਾਰੰਟੀ ਨਹੀਂ ਲੈਂਦੀ ਕਿ ਜੇ ਇਹਨੇ ਜ਼ਿਆਦਾ ਜ਼ੋਰ ਲਾਇਆ ਤੇ ਪਟਾ ਖੋਲ ਸਕਦਾ।
ਚਲੋ ਆਓ ਬਰੂਨੋ ਤੋਂ ਬਾਅਦ ਚ ਹੁਣ ਹੋਰ ਕਰ ਲਈਏ, ਕਰਾ ਦਈਏ। ਆ ਸਾਡਾ ਰਾਸਤਾ ਘਰ ਦਾ ਪਾ ਦੇ। ਚਲੋ ਆਓ ਤੁਹਾਨੂੰ ਹੁਣ ਹੋਰ ਦਿਖਾਈਏ ਘਰ ਵੀਰ ਦਾ, ਲਾਡੇ ਭਾ ਦਾ, ਸਾਡੇ ਸ਼ੇਰ ਦਾ।
ਆ ਉਹਨਾਂ ਦਾ ਘਰ ਆ ਵੱਡਾ ਆ ਮੱਝਾਂ, ਉਹ ਸ਼ੀ, ਉਹ ਘੋੜੀ।
ਪਾਪੀਆਂ ਨੇ ਧੋਖੇ ਨਾਲ ਮਾਰਤਾ ਸੀ ਸਾਡਾ ਦਲੇਰ ਭਰਾ।
ਆਪਣਾ ਨਿੱਕੂ ਜਿਹਾ ਸ਼ੇਰੂ।
ਆ ਮੋਟਾ ਜਿਹਾ।
ਲਓ ਵੀ ਆ ਜੀ ਨਲਕਾ, ਠੀਕ ਹੈ ਨੀ? ਆ ਇਹਦਾ ਕੀ ਨਾਂ ਰੱਖਿਆ ਤੁਸੀਂ?
ਸ਼ੇਰੂ।
ਸ਼ੇਰੂ ਆਏ
ਸ਼ੇਰ
ਆ ਨਹੀਂ ਨਹੀਂ।
ਇਧਰ ਆ ਆ ਲੈ
ਸ਼ੇਰ। ਉਹ ਨਾ ਨਾ, ਡਰਨਾ ਡਰਨਾ, ਕੋਈ ਗੱਲ ਨਹੀਂ। ਚਲੋ ਆਓ, ਚਲੋ ਅੱਗੇ ਕਰਾਈਏ ਤੇ
ਆਪਣੀ ਮੱਝਾਂ।
ਅੱਗੇ ਦਰਸ਼ਨ ਕਰਾਈਏ ਇਹਨਾਂ ਨੂੰ।
ਆਪਣੀਆਂ ਮੱਝਾਂ।
ਆ ਆਪਣੀਆਂ ਇਹਦੇ ਮੱਝਾਂ। ਹਾਂਜੀ ਹਾਂਜੀ, ਚਲੋ ਆਈ ਜਾਓ, ਆਈ ਜਾਓ, ਆਈ ਜਾਓ। ਆ ਆਪਣਾ ਵੀਰ ਆ।
ਕੀ ਹਾਲ ਆ ਬਾਬਾ ਜੀ?
ਚੜ੍ਹਦੀ ਕਲਾ, ਚੜ੍ਹਦੀ ਕਲਾ।
ਹਾਂਜੀ ਹਾਂਜੀ, ਚੜ੍ਹਦੀ ਕਲਾ।
ਚਲੋ ਵੀ ਆ ਆਪਣੀ ਘੋੜੀ, ਕੀ ਨਾਂ ਰੱਖਿਆ ਤੁਸੀਂ?
ਹਾਂਜੀ।
ਲਾਡੋ।
ਬਲੈਕ ਲਾਡੋ।
ਹੈਂ, ਪੱਕਾ ਜੇ?
ਲਾਡੋ।
ਹਾਂ।
ਹਾਂਜੀ।
ਕੋਈ ਹੋਰ ਨਾ ਨਾਂ ਬਦਲਿਓ।
ਨਹੀਂ ਨਹੀਂ,
ਨਾ ਨਾ।
ਚਲੋ ਆਓ ਫਿਰ ਪਹਿਲਾਂ ਉਧਰ ਉਧਰ ਦਰਸ਼ਨ ਕਰਾ ਲਈਏ।
ਦਾਦੂ ਨੇ।
ਇਹ ਬੜੀ ਵਿਚਾਰੀ ਹਨਾ ਖਮੋਸ਼ ਜੀ, ਯਾਦਾਂ 'ਚ ਪਈ।
ਖਾਮੋਸ਼ ਹੀ ਆ ਰਹਿੰਦੀ ਤਾਂ ਤੇ ਲੱਗ ਗਈ ਉਹਦੀ ਹੱਥ।
ਹਾਂਜੀ, ਚੜ੍ਹਦੀ ਕਲਾ।
ਹੱਥ ਲੱਗ ਵੇਖੀ।
ਹੋਰ ਫਿਰ ਲਓ ਜੀ, ਪਾਲੇ ਨਾਲ ਕਰਾਉਂਦੇ ਆ ਸਾਡਾ ਓਲਡ ਮੈਨ ਬਾਪੂ। ਚੜ੍ਹਦੀ ਕਲਾ, ਵਧੀਆ, ਸਿਹਤਾਂ ਠੀਕ ਠਾਕ? ਚਲੋ ਵਧੀਆ ਮਹਾਰਾਜ। ਚਲੋ ਕਰਨ ਦੇ ਹਨਾ।
ਹੱਥ ਲਾ ਲੈ ਲੱਗੀ ਮੈਂ ਘੋੜੀ ਨੂੰ।
ਕਿੰਨੂੰ ਤੇ ਤੇਗੀ ਆ, ਇਹਦੀ ਘੋੜੀ ਆ, ਦੰਦੀ ਵੜਦੀ ਆ। ਚਲੋ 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 ਚਲੋ,
ਬਾਪੂ ਕੋ ਪੁੱਛੋ, ਬਾਪੂ ਤੇ ਵੱਡੀ ਸੀ। ਚੱਲ
ਇਹ ਦੂਰ
ਸਾਈਡ ਤੇ ਸਾਈਡ ਤੇ ਸਾਈਡ ਤੇ। ਚਲੋ ਕੁਛ ਨਹੀਂ ਕੁਛ ਨਹੀਂ।
ਇਧਰ ਗਲਾਈ ਓ ਲਾਡੋ, ਇੱਧਰ ਆ ਲਾਡੋ, ਇੱਧਰ ਹਾਂ।
ਹਾਂਜੀ, ਵਿਚਾਰੀ ਆ ਨਾ ਵੇਖਣ ਡਈ ਆ,
ਦੇ ਮਾਮਾ
ਯਾਰ ਤੇ ਤੂੰ ਕਿੱਧਰ ਆਈ?
ਪਿਆਰ ਕਰਦੀ ਆ ਨਾ।
ਓਏ ਖੇਤੀ ਨਹੀਂ
ਚਲੋ ਚਲੋ
ਆ ਆ ਮੈਂ ਤੇ ਫੜ ਲਾ ਸਾਥ ਦਾ।
ਇੰਜ ਘੁਮਾ ਕੇ ਗੱਤਕਾ ਖੇਡ ਕੇ ਵਿਖਾ।
ਸਾਰੇ ਯਾਰ ਆਪਾਂ ਆਵੇ ਭਾ ਦੇ ਖੇਤ।
ਆ ਫੜ ਲਾ।
ਚਲੋ ਵੀ ਚਲੋ ਵੀ।
ਮੇਰੇ ਕੋਲ ਡਿੱਗ ਗਈ ਆ। ਚਾਚੂ, ਅੱਜ ਤੁਸੀਂ ਗੱਤਕਾ ਵੀ ਦਿਖਾਉਣਾ ਸਿਖਾਉਣਾ ਜੇ। ਮੈਂ ਸਿੱਖਿਆ ਵੇਖਿਆ ਸੀ ਇੰਜ ਵਿੱਚ ਵੀ।
ਥੋੜਾ ਥੋੜਾ ਹੁੰਦਾ।
ਉਹ ਸਾਡਾ ਮਾਮਾ ਚੜ੍ਹਦੀ ਕਲਾ, ਤਿਆਰ ਬਰ ਤਿਆਰ। ਚਲੋ ਚਲੋ, ਕਰ ਲੋ ਕਰ ਲੋ ਪੈਰਾ।
ਆਈ ਕੱਪੜੇ।
ਆ ਸਾਡੀ ਨਾਨੀ ਜੀ, ਨਾਨੀ ਜੀ ਦੀ ਇੰਟਰੋਡਕਸ਼ਨ ਕਰਦੇ ਆ ਸਾਡੀ ਨਾਨੀ ਸਤਿਕਾਰਯੋਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੌਣ?
ਕੋਈ ਨਹੀਂ, ਉਦਾਂ ਹੀ ਮੈਂ ਕਿਹਾ ਚੱਲ ਪੂਰੇ ਘਰ ਦੀ ਵੀਡੀਓ ਬਣਾਉਣ ਡਿਆ ਸੀ, ਮੈਂ ਵੀਡੀਓ ਬਣਾ ਲਈ ਹੈ ਨਾ।
ਅੱਛਾ ਅੱਛਾ ਅੱਛਾ। ਆ ਬਣਾ ਲਓ।
ਗੀਟੀ ਕਿੱਥੇ ਆ?
ਕੀ?
ਕੀ ਇਹ ਸੀ- ਕੀ ਖੇਡਣਾ ਵਾ
ਗੀਟੀ ਆਪਾਂ ਬਣਾਇਆ, ਵੇਖ ਲਓ।
ਨਾਨੀ? ਫਿਰ ਮੈਂ ਆਪਣਾ ਕੀ ਕਹਿੰਦੇ ਆ ਪਰੌਂਠੇ, ਮੈਂ ਕਹਿੰਦਾ ਪਰੌਂਠੇ ਬੜਾ ਖਾਂਦਾ ਹੁੰਦਾ ਹੈ ਨਾ ਇੱਥੇ ਆਣ ਕੇ।
ਹਾਂ, ਪਰੌਂਠੇ ਬੜੇ ਖਾਂਦਾ ਆਈ।
ਇੱਥੇ ਇੱਥੇ ਬਹਿ ਜਾਣਾ ਨਾ ਉਹਨੇ, ਤੇ ਜਦੋਂ ਆਉਣਾ ਕਿਸੇ ਨੇ, ਉਹਨੇ ਪਹਿਲਾਂ ਆ ਜਾਣਾ ਹਨਾ ਕਿ ਚੱਲ ਵੀ ਆ ਗਏ।
ਹਾਂ, ਇੱਥੇ ਬਹਿ ਜਾਣਾ। ਅਸੀਂ ਤੇ ਇਹੋ ਤੇ ਗੱਲ ਮਾਰਨ ਡਈ ਆ ਸਾਨੂੰ।
ਆਹੋ
ਜਦੋਂ ਕੋਈ ਆਉਂਦਾ ਨਾ, ਉਹਨੇ ਓਨਾ ਚਿਰ ਜਾਣਾ ਨਹੀਂ ਜਿੰਨਾ ਚਿਰ ਕੋਈ ਵੀ ਗਿਆ ਨਹੀਂ।
ਆ ਆਹੋ ਆਹੋ।
ਇੱਥੇ ਥੋੜੇ ਦਿਨ ਗੇਤਾ ਇੱਥੇ ਨਾ ਉਹ ਤੇ ਹੱਸਦੇ ਰਹੇ, ਗੱਲਾਂ ਕਰਦੇ ਰਹੇ, ਤੇ ਪਤਾ ਨਹੀਂ ਉਹੋ ਹੀ ਵੈਰੀ ਨਿਕਲ ਗਿਆ।
ਚਲੋ ਮਹਾਰਾਜ ਨਾ। ਆ ਲਾਡੇ ਵੀਰ ਦੀ ਭੂਆ ਜੀ ਆਇਓ ਇੱਥੇ। ਭੂਆ ਜੀ
ਦੱਸੋ ਜੀ।
ਸੁਣਾਓ ਫਿਰ ਗੱਲਬਾਤ ਲਾਡੇ ਵੀਰ ਦੀ।
ਕੁਛ ਨੀ, ਲਾਡੇ ਬਿਨਾਂ ਜੀ ਨੀ ਲੱਗਦਾ।
ਮੈਂ ਕਿਹਾ ਸਾਰਾ ਨਾ ਮੈਂ ਬਣਾਉਣ ਡਿਆ ਸੀ ਉਹਦੀ ਘਰ ਦੀ ਵੀਡੀਓ।
ਲਾਡਾ ਤੇ ਲਾਡਾ ਹੀ, ਇੱਥੇ ਆਣ ਕੇ ਲਾਡੇ ਬਿਨਾਂ ਜੀ ਨੀ ਲੱਗਦਾ। ਕੀ ਕਰੀਏ, ਘਰ ਹੀ
ਆ ਖਾਲੀ ਹੋ ਗਿਆ ਨਾ।
ਲਾਡੀ
ਮਹਿਲ ਮਨਾਰੇ ਖਾਲੀ ਹੋ ਗਏ ਲਾਡਿਆ ਤੇਰੇ ਬਿਨਾਂ।
ਹੂੰ
ਆ ਤੇ ਜਾਈਦਾ ਪਰ ਗੱਲ ਨੀ ਬਣਦੀ ਉਹਦੇ ਬਗੈਰ।
ਉਹ ਬਾਹਰ ਖਲੋਤਾ ਹੁੰਦਾ ਯਾਰ।
ਹਾਂ, ਬਾਹਰ ਆਉਂਦੇ ਹੀ ਉਹਨੇ ਬਾਹਰ ਹੀ ਗੱਡੀ ਰੋਕ ਲੈਣੀ, ਇੱਧਰ ਲਾਓ ਭੂਆ ਜੀ, ਬਾਹਰ ਹੀ ਖੜਾ ਹੁੰਦਾ ਸੀ। ਹੁਣ ਤੇ ਐਵੇਂ ਧੱਕੇ ਤੋੜੇ ਹੀ ਆ।
ਹੁਣ ਨੀ ਕੋਈ।
ਮਾਰਿਆ ਬੜਾ ਧੋਖੇ ਨਾਲ, ਗਲਤ ਤਰੀਕੇ ਨਾਲ ਤੇ।
ਲਾਡਾ ਤੇ ਅਸੀਂ ਜਾ- ਜਾਣਿਆ ਹੀ ਨਹੀਂ ਵੀ ਇਹ ਸਾਡਾ।
ਤੀਜੇ ਤੇ ਆ।
ਹੂੰ।
ਜੇ ਉਹਨੇ ਪੈਣਾ ਕਈ ਗੱਲ ਉਹਦੇ ਨਾਲ ਹੀ ਤੇ ਦੱਸਣ ਤੇ ਲੱਗੀ ਸੀ, ਉਹਦੇ ਨਾਲ ਹੀ ਗੱਲਾਂ ਕਰਨ ਡਿਆ ਪਿੰਡਾ ਰੋੜੀਏ ਨਾਲ।
ਹੂੰ।
ਆਂਦਾ ਲੋਕੀ ਆਂਦੇ ਇਹਦੀ ਇੱਕ ਭੈਣ, ਦੋ ਭੈਣਾਂ, ਮੇਰੀਆਂ ਪੰਜ ਭੈਣਾਂ ਨੇ। ਤੇ ਮੈਂ ਕਦੀ ਨਹੀਂ, ਤੇ ਜਦੋਂ ਕਿ ਲੋ- ਹੋਣੀ ਹਾਣੀ ਤੇ ਇਹਨੇ ਗੋਡਨਾ ਵੱਲ ਮਗਰੋਂ ਜਾਣਾ ਤੇ ਇਹਨਾਂ ਨੂੰ ਗਿੰਦਰ ਹੋਣਾ ਨੂੰ ਲੋ- ਲੋਹੜੀ ਦੇ ਵੀ ਆਉਣੀ।
ਆਹੋ, ਨਹੀਂ ਜਾਂਦਾ ਸੀ ਉਹ।
ਆ ਸਾਡੇ ਲਾਡੇ ਦੀ ਚਾਚੀ ਜੀ। ਫਿਰ ਮੈਂ ਜਦੋਂ ਸੰਸਕਾਰ ਹੋਣਾ ਸੀ ਤੇ ਉਦੋਂ ਵੇਖਿਆ ਮੰਮੀ, ਅਹ ਪੰਜਾਂ ਛੇਆਂ ਨੇ ਵੀ ਨਹੀਂ, ਵਾਧੂ ਹੀ ਜਾਣੇ।
ਹਾਂ। ਕਿਆ?
ਬੜੇ ਸਿੰਘ, ਸਾਰੇ ਸਿੰਘ ਲੱਗੇ ਸੀ
ਉਹ ਵੀ ਸਾਹ ਲੈ ਲੈ ਕੇ ਗਏ ਆ।
ਹਾਂ
ਸਾਰਿਆਂ ਨੇ, ਮੰਜੀ ਉਹ ਮੰਜੀ ਤੇ ਤਾਂ ਪੈਂਦਾ ਹੀ ਨਹੀਂ ਸੀ।
ਮੰਜ ਮੰਜੀ ਤੋਂ ਤਾਂ ਇਹਨਾਂ ਨਾਲ ਬਾਹਰ ਹੀ।
ਹਾਂ।
ਤੇ ਮਸ਼ੀਨ 'ਚ ਕਿਹੜਾ ਆਇਆ ਸੀ ਮਸ਼ੀਨ ਤੇ ਉਹ ਅਹ, ਤਾਂ ਕਰਕੇ ਤਾਂ ਬਟਾਲੇ ਰੱਖਿਆ ਸੀ।
ਜਵਾਨ ਹੀ ਏਡਾ ਸੀ।
ਇਹ ਅੰਮ੍ਰਿਤਸਰ ਸਟ੍ਰੈਚਰ ਤੇ ਉਹ ਵੇਖਿਆ ਨਹੀਂ ਜਾਂਦਾ ਯਾਰ।
ਉਹ ਇਹਨਾਂ ਦੀਆਂ ਲੱਤਾਂ ਨਾ ਬਾਹਰ ਲਮਕਣ, ਕੈਪਰੀ ਪਾਈ ਤੇ ਢਿੱਡ ਐਦਾਂ ਥੁੱਲ ਥੁੱਲ ਕਰੇ ਤੇ ਖੂਨ ਵਗੇ, ਉਹ ਸੀਨ ਸਾਨੂੰ ਭੁੱਲਦੇ ਹੀ ਨਹੀਂਗੇ, ਮਤਲਬ ਸਾਡੀ ਇੰਨੀ।
ਐਡਾ ਤਾਂ ਜਵਾਨ ਹੀ।
ਅੱਖਾਂ ਗਾੜੀ ਉਤਰਾ ਹੀ ਹੁੰਦਾ ਵਾ ਕਿ। ਕੁਛ ਮਨਾ ਲਾਡੇ ਵਰਗੀਆਂ ਕਿਤੇ ਉਹਦੇ
ਮੂੰਹ ਗਿਆ ਸੀ।
ਰਾਤੀ ਮੈਂ ਲੰਮੀ ਪਈ ਹਾਂ ਤੇ ਜਦੋਂ ਇੱਥੇ ਲਿਆ ਕੇ ਪਾਇਆ ਕਰ, ਉਦੋਂ ਉਹਦੇ ਮੂੰਹ ਵੱਲ ਮੈਂ ਵੇਖਿਆ ਇਸ ਤਰ੍ਹਾਂ ਉਹਦਾ।
ਵਾਲੀਆਂ ਤੇ ਕਿਸੇ ਨੇ ਵੀ ਨਹੀਂ ਕਰਨੀਆਂ ਰੀਝਾਂ ਜਿਹੜੀਆਂ ਉਹ ਕਰਦਾ ਸੀ। ਜਦੋਂ ਆਉਣਾ ਇੱਥੋਂ ਹੀ ਆ, ਬਸ ਇੱਥੇ ਲੰਮੇ ਪੈ ਜਾਣਾ, ਬੀਬੀ ਲਾਗੇ ਆਣ ਕੇ ਬਹਿ ਜਾਣਾ।
ਹਾਂ।
ਤੇ ਅ- ਨਹੀਂ, ਰੋਟੀ ਮੈਂ ਖਾਣੀ ਨਾ, ਆਉਂਦੇ ਨਹੀਂ ਅੱਧੀ ਤੋੜ ਕੇ ਤੇ ਆਪਣੇ ਮੂੰਹ 'ਚ ਤੇ ਅੱਧੀ ਮੈਂ ਮੰਮੀ ਨੂੰ।
ਪਰੌਂਠੇ ਉੱਥੇ ਲਖਤ ਦੇ ਹੋਣਾ ਤਾਂ ਬਹਿ ਜਾਂਦਾ ਇਹ। ਮੰਮੀ ਉਹ ਆਖਰੀ ਹੀ ਜਦੋਂ ਘਰੇ ਆਇਆ ਸੀ ਹਨਾ ਆਪਣੇ।
ਉਦਣ ਇਹਨਾਂ ਨੇ ਨਾ ਗੋਭੀ ਗਾਜਰ ਦਾ ਮੈਂ ਚਾਰ ਬਣਾਇਆ ਸੀ, ਬੜੇ ਪਰੌਂਠੇ ਗਰਮ, ਮੈਨੂੰ ਲਾਉਣ ਨਾ ਦਵੇ, ਕਹਿੰਦਾ ਵੀ ਨਹੀਂ ਪਰੌਂਠੇ ਰਹਿਣ ਦੇ ਭੂਆ ਜੀ। ਮੈਂ ਕਿਹਾ ਖਾ ਲਓ, ਇੱਕ ਨਾਲ ਭਿੱਲੇ ਦਾ ਮੁੰਡਾ ਸੀ।
ਹੂੰ।
ਇਹਨਾਂ ਨੇ ਪਤਾ ਨਹੀਂ ਕਿੰਨਾ ਕੁ ਪਰੌਂਠ, ਮੈਂ ਗਰਮ ਗਰਮ ਲਈ ਆਵਾਂ, ਖਾਈ ਜਾਣ, ਲਈ ਆਵਾਂ, ਖਾਈ ਜਾਣ, ਉਹ ਆਖਰੀ ਖਾ ਗਿਆ।
ਨਹੀਂ, ਰੋਟੀ ਪਾਣੀ ਖੁੱਲਾ ਸੀ ਉਹਦਾ, ਘਿਓ ਇਹਨਾਂ ਨਾਲ ਤੇ ਮੱਖਣ ਪਾ ਕੇ ਖਾਂਦਾ ਸੀ ਇਹਨਾਂ ਨਾਲ।
ਲੈ ਸਰੀਰ ਸਰੀਰ ਵੀ ਤਗੜਾ ਸੀ ਉਹਦਾ,
ਹੂੰ, ਸਰੀਰ ਵੀ ਤਗੜਾ ਸੀ।
ਆਹ ਕੁੜੀ ਜਿਹੜੀ ਆ ਨਾ ਵੱਡੀ, ਇਹ
ਸ਼ੇਰ ਵਰਗਾ ਸੀ।
ਉਹ ਚਾਰ ਚੂਰ ਤੇ ਵਹਿੰਦਾ ਹੀ ਨਹੀਂ ਸੀ।
ਮੇਰੀ ਲਾਡਾ।
ਆਹੋ, ਇਹ ਲਾਡੇ ਵਰਗੀ।
ਹੂੰ।
ਆਹ ਜਿਹੜੀ ਇਹ ਸਾਡੀ ਲੜਾ ਆ ਆ ਲੈ ਆ ਸਾਡੀ ਲੜਾਕੀ ਆ।
ਆ ਸਾਡੀਆਂ ਦੋ ਗੁੱਡੀਆਂ ਲਾਡੇ ਦੀਆਂ।
ਇਹਦੀ ਚਾਚੇ ਨਾਲ ਬਣਦੀ ਆ।
ਆਹ ਇਹ ਚਾਚੇ ਨਾਲ ਜ਼ਿਆਦਾ ਪਿਆਰ।
ਇਹ ਚਾਚੇ ਨਾਲ ਬਣਦੀ ਹੈ।